ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ। ਚੰਬਲ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵੀਰ ਜੱਸ ਹੋਰਾਂ ਦੇ ਕੋਲੇ ਆਏ ਆ ਦੋਸਤੋ, ਬਾਈ ਪ੍ਰਤਾਪ ਨਾਲ ਖੜਾ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ। ਥੋੜਾ ਜਿਹਾ ਕਵੇਲਾ ਹੋ ਗਿਆ ਦੋਸਤੋ, ਪਰ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਨਗ ਜਿਹੜੇ ਆ ਦੋਸਤੋ, ਘੱਟੋ ਘੱਟ ਵੀ 5 ਕੁ ਨਗ ਜਿਹੜੇ ਅੱਜ ਵਿਕਾਊ ਆ, ਠੀਕ ਆ ਜੀ। ਠੀਕ ਹੈ, 4 ਤੋਂ 5 ਨਗ ਜਿਹੜੇ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਪੂਰੀ ਡਿਟੇਲ ਆਪਾਂ ਵੀਰ ਜੱਸ ਤੋਂ ਲੈ ਲਾਂਗੇ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਜਾਊਗੀ, ਇਨਫੋਰਮੇਸ਼ਨ ਦਿੱਤੀ ਜਾਊਗੀ। ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ। ਅੱਜ 15 ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਪਏ ਆ। ਟਾਈਮ ਕੋਈ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਜੇ, ਬਿਲਕੁਲ ਹਨੇਰਾ ਜਿਹੜਾ ਦੋਸਤੋ ਹੋ ਗਿਆ। ਟਾਈਮ ਥੋੜਾ ਜਿਹਾ ਸ਼ਾਮ ਦਾ ਹੀ ਆ ਵੀ 6:30 7, 7 ਕੁ ਦੇ ਏੜ ਗੇੜ ਜਿਹੜਾ 6:30 ਵਜੇ ਦਾ ਸਮਾਂ ਹੈਗਾ।
ਹੂੰ।
ਕੱਲੇ ਕੱਲੇ ਪਸ਼ੂ ਦੀ ਡਿਟੇਲ ਸਾਂਝੀ ਕਰ ਦਿਆਂਗੇ। ਪਸ਼ੂ ਬਿਲਕੁਲ ਜਿਹੜੇ ਦੋਸਤੋ ਅੱਜ ਵੀ ਅੱਧੇ ਪਸ਼ੂ ਤੋਕੜ ਗੱਭਣ ਨੇ, ਅੱਧੇ ਕੋਈ ਸੱਜਰ ਸੂਏ ਨੇ। ਕਿੰਨਾ ਦੁੱਧ, ਕੀ ਰੇਟ, ਕੀ ਭਾਅ ਪੜਤਾ, ਪੂਰੀ ਗੱਲਬਾਤ ਕਰ ਲੈਂਦੇ ਆ। ਆਜੋ ਮਿਲਵਾਉਣੇ ਆ ਤੁਹਾਨੂੰ ਬਾਈ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਵੀਰਾਂ ਭਰਾਵਾਂ ਸਾਰਿਆਂ ਨੂੰ, ਮੇਰੇ ਬਾਹਰ ਬੈਠੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ। Welcome ਤੁਹਾਡਾ ਵੀਰ।
ਹੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਕਿਰਪਾ ਤੁਹਾਡੀ, ਹੋਰ ਸੁਣਾਓ ਪਰਿਵਾਰ ਠੀਕ ਠਾਕ?
ਹੋਰ ਬਾਈ ਪ੍ਰਤਾਪ, ਕੀ ਹਾਲ ਨੇ? ਬਹੁਤ ਵਧੀਆ, ਚੰਗੇ, ਠੀਕ ਠਾਕ।
ਤੁਸੀਂ ਹਨੇਰਾ ਬੜਾ ਰਾਤ ਸੰਧੂ ਜੀ ਘਰ ਆਏ ਜੋ।
ਅੱਛਾ, ਲੈ ਆਪਾਂ ਦਿਖਾ ਦਿੰਦੇ ਆ ਭਰਾਵਾਂ ਨੂੰ। ਸੋ ਦੋਸਤੋ ਇੱਥੇ ਥੋੜਾ ਜਿਹਾ ਲਾਈਟ ਲੂਟ ਦਾ ਜਿਹੜਾ ਇੰਤਜ਼ਾਮ ਕੀਤਾ ਸੀ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ। ਸੋ ਬਾਕੀ ਥੋੜਾ ਜਿਹਾ ਬਾਹਰ ਜਿਹੜੀ ਇੱਕ ਝਾਤ ਮਰਵਾ ਦਿੰਦੇ ਆ।
ਹਾਂਜੀ।
ਆਹ ਵੇਖੋ ਜੀ, ਠੀਕ ਆ। ਥੋੜਾ ਜਿਹਾ ਹਨੇਰਾ ਕੁਵੇਲਾ ਬੇਸ਼ੱਕ ਹੋ ਗਿਆ, ਪਰ ਪੂਰਾ ਤਸੱਲੀ ਦੇ ਨਾਲ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਅੱਛਾ ਵੀਰ ਜੱਸ, ਪਸ਼ੂ ਟੋਟਲ ਕਿੰਨੇ ਵਿਕਾਊ ਅੱਜ, ਕਿੰਨੇ ਵਿਖਾਉਣੇ ਆ?
ਹਾਂਜੀ। ਇਹ ਤਿੰਨ ਮੱਝਾਂ ਜੀ, ਇੱਕ ਗਾਈ ਆ ਸੱਜਰ ਸੂਈ, ਇੱਕ ਝੋਟੀ ਬੜੀ ਸ਼ੌਕੀਨ ਲਿਆਂਦੀ ਤੋਕੜ ਗੱਭਣ ਜੀ।
ਹਾਂਜੀ, ਠੀਕ ਆ ਜੀ। ਤੋਕੜ ਗੱਭਣ।
ਹਾਂਜੀ, ਗਾਂ ਕਿ ਦੂਜੇ ਗੱਭਣ ਦੀ ਦੂਜਾ ਹੈ ਸੂਆ ਪਹਿਲ।
ਦੂਜਾ, ਦੂਜੇ ਲਈ ਗੱਭਣ ਹੈਗੇ।
ਹਾਂਜੀ, ਪਹਿਲੇ। ਹਾਂਜੀ, ਦੂਜੇ ਦੀ ਗੱਭਣ।
ਤੇ ਹੁਣ ਪਹਿਲੇ ਸੂਬੇ ਦੇ ਵਿੱਚ ਚੱਲਦੀ ਪਈ ਆ, ਤਾਂ ਦੁੱਧ ਕਿੰਨਾ ਕੁ ਹੁੰਦੇ ਥੱਲੇ?
ਹੁਣ 6 ਕਿਲੋ ਦੁੱਧ ਹੋਊਗਾ ਜੀ ਉਹਦੇ ਥੱਲੇ।
6 ਕਿਲੋ ਦੁੱਧ ਵੀ ਹੈਗਾ।
ਹਾਂਜੀ, ਦੁੱਧ ਵੀ 1.5 ਮਹੀਨੇ ਦੀ ਗੱਭਣ ਹੈ, ਚੈੱਕ ਪਾਸ 1.5 ਮਹੀਨੇ ਦੀ।
ਨਾਲ ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ ਹੈ? 1.5 ਮਹੀਨੇ ਦੀ।
ਹਾਂਜੀ।
ਇਹ ਕਰਤੀ ਹੈ ਡਾਕਟਰ ਨੇ 1.5 ਮਹੀਨੇ ਦੀ, ਤੇ ਅੱਜ ਹੀ ਆਪਣੇ ਹੱਥੀਂ ਹੋਈ ਸਾਰੀ।
ਹਾਂਜੀ, ਅੱਜ ਆਪਣੇ ਹੱਥੀਂ ਹੋਈ ਹੈ ਜੀ।
ਅੱਛਾ ਜੱਸ ਬਈ, ਹੁਣ ਮੰਨ ਲਓ ਵੀ ਚਲੋ ਇੰਨੇ ਸੂਬੇ ਦੀ ਗੱਭਣ ਆ 1.5 ਕੁ ਮਹੀਨੇ ਦੀ, ਚਲੋ ਵਾਰ-ਵਾਰ ਕੋਈ ਅੱਗੋਂ ਵੀਰ ਚੈੱਕ ਕਰਾਵੇ ਤੇ ਹਜੇ ਸਮਾਂ ਵੀ ਥੋੜਾ। ਬਾਕੀ ਉਸ ਡਾਕਟਰ ਵੀਰ ਦਾ ਨੰਬਰ ਆਪ ਨੂੰ ਅਰੇਂਜਮੈਂਟ ਹੋ ਜਾਏ ਜਾਂ ਉਹਨਾਂ ਨਾਲ ਕਾਲ ਤੇ ਗੱਲਬਾਤ ਕਰਵਾ ਦੋਗੇ?
ਮੈਂ ਨਾ ਇਹ ਹਾਂਜੀ
ਡਾਕਟਰ ਸਾਹਿਬ, ਉਹ ਚੈੱਕ ਡਾਕਟਰ ਸਾਹਿਬ ਨੇ ਆਖਿਆ ਉਹ ਸਰਕਾਰੀ ਡਾਕਟਰ ਆ ਜੀ, ਜਿੱਦਾਂ ਮਰਜ਼ੀ ਕਰਾਵੇ, ਭਾਵੇਂ ਉਹਦਾ ਮੇਰਾ ਨੰਬਰ ਵੀ ਦੇ ਦਿਓ,
ਹਾਂਜੀ ਹਾਂਜੀ,
ਹਾਂਜੀ।
ਪਰ ਨਹੀਂ ਅਗਲਾ ਚੈੱਕ ਕਰਾ ਕੇ ਖੜੇ। ਸੰਧੂ ਸਾਹਿਬ ਗਲਤ ਗੱਲ ਨਹੀਂ ਕਰਨੀ,
ਸਹੀ ਹੈ ਜੀ,
ਇੱਥੋਂ ਭਾਵੇਂ ਚੈੱਕ ਆਪਾਂ ਡਾਕਟਰ ਸੱਦ ਲਾਂਗੇ,
ਬਸ
ਬਿਲਕੁਲ ਜੀ, ਬਿਲਕੁਲ ਜੀ,
ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ।
ਭਾਵੇਂ ਆਪਦਾ
ਬਿਲਕੁਲ।
ਹਾਰੀ ਸਾਰੀ ਡਾਕਟਰ ਨਹੀਂ ਚੈੱਕ ਕਰ ਸਕਦਾ 1.5 ਮਹੀਨੇ ਦੀ।
ਲਾਓ ਨਾ।
ਹਾਂਜੀ।
ਹਾਂਜੀ, ਉਹ ਸਰਕਾਰੀ, ਉਹਨੂੰ ਜ਼ਿਆਦਾ ਹੀ ਨੌਲੇਜ ਹੈ ਜੀ ਇਸ ਬਾਰੇ।
ਅੱਛਾ, ਇੱਕ ਤਾਂ ਆਪਣੇ ਕੋਲ ਉਹ ਝੋਟੀ ਹੋ ਗਈ ਤੇ ਇੱਕ ਹੋਰ ਜਿਹੜੇ ਪਸ਼ੂ ਬਾਕੀ, ਇੱਕ ਤੋਕੜ ਆ, ਉਹ ਗੱਭਣ ਵੀ ਹੈਗੀ ਅੱਗੇ?
ਹਾਂਜੀ। ਇੱਕ ਤੋਕੜ ਆ ਜੀ, ਇੱਕ ਕੱਲੀ। ਹਾਂਜੀ। ਨਹੀਂ, ਉਹਨੂੰ ਸੀਮਨ ਲੱਗਾ ਜੀ, ਇੱਕ ਕੱਲ ਲਾਇਆ ਤੇ ਇੱਕ ਅੱਜ।
ਅੱਜ ਉਹਨੂੰ ਅੱਜ ਭਲਕੀ ਸੀਮਨ ਦੋ ਰਖਵਾਤੇ ਆ।
ਹਾਂਜੀ।
ਅੱਛਾ, ਜਿਹੜੀ ਤੀਜੀ ਇੱਕ ਮੈਂ ਉਹਦਾ
ਹਾਂ, ਇਹ ਉਹ 1.5 ਮਹੀਨੇ ਦੀ ਸੂਈ ਹੈ ਜੀ ਉਹਦੇ ਥੱਲੇ।
1.5 ਮਹੀਨੇ ਦੀ ਸੂਈ ਆ।
ਹਾਂਜੀ, ਉਹ ਵੀ ਝੋਟੀ ਚੰਗੀ ਸ਼ੌਕੀਨ ਹੈ, ਰਾਜੀ ਰੂਜੀ ਚੰਗੀ ਹੈ ਜੀ।
ਹਾਂ, 1.5 ਮਹੀਨੇ ਦੀ ਸੂਈ ਆ।
ਹਾਂ, 9 ਕਿਲੋ ਦੁੱਧ ਤਿਆਰ ਉਹਦਾ।
ਦੂਜਾ ਸੂਆ ਸੂਈ ਆ, ਪਹਿਲਣ ਝੋਟੀ ਸੂਈ ਆ, 9 ਕਿਲੋ ਦੁੱਧ ਹਾਜ਼ਰ।
ਨਹੀਂ, ਪਹਿਲਾ। ਪਹਿਲਣ ਪਈ। ਹਾਂਜੀ।
ਮਗਰ ਬੱਚਾ ਕੀ ਹੁੰਦੇ?
ਕਟਾ ਜੀ।
ਕੱਟਾ ਉਹਦੇ ਮਗਰ ਹੋਊਗਾ। ਤੇ ਇੱਕ ਵੈੜ ਤੁਹਾਡੇ ਕੋਲ ਆ ਜਿਹੜੀ ਆਪਾਂ ਪਸ਼ੂ ਬਾਅਦ ਚ ਦਿਖਾਵਾਂਗੇ।
ਹਾਂਜੀ।
ਮੋਟੇ ਤੌਰ ਤੇ ਮੈਨੂੰ ਇਹ ਆ ਵੀ ਚਲੋ ਭੈਣ ਭਰਾਵਾਂ ਨੂੰ ਵੇਰਵੇ ਦਾ ਪਤਾ ਲੱਗ ਜੇ ਵੀ ਅੱਜ ਪਸ਼ੂ ਜਿਹੜੇ ਆ ਤੇ ਉਹਨਾਂ ਦੀ ਡਿਟੇਲ ਕੀ ਹੋਊਗੀ।
ਹਾਂਜੀ।
ਹਾਂਜੀ, ਵੈੜ ਦੂਜਾ ਸੂਆ ਜੀ, 6-7 ਦਿਨਾਂ ਦੀ ਸੂਈ ਹੈ ਜੀ।
ਵੈੜ ਆਪਣੇ ਕੋਲ ਕਿੰਨੇ? ਦੂਜਾ ਸੂਆ। ਅੱਛਾ ਜੀ,
ਉਹਦੇ ਥੱਲੇ 14-15 ਕਿਲੋ ਦੁੱਧ ਤਿਆਰ ਹੈ ਜੀ।
14-15 ਲੀਟਰ।
ਹਾਂਜੀ,
ਠੀਕ ਆ। ਮਗਰ ਬੱਚਾ ਉਹਦੇ ਕੀ ਆ?
ਵੱਛਾ ਜੀ।
ਵੱਛਾ ਹੈ।
ਹਾਂਜੀ
ਸੋ ਪਸ਼ੂ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਬਿਲਕੁਲ ਚਾਰ ਪਸ਼ੂ ਨੇ, ਚਾਰੇ ਪਸ਼ੂਆਂ ਦੀ ਇਹ ਡਿਟੇਲ ਆ। ਸੋ ਬਾਕੀ ਆਪਾਂ ਸਟੈਪ ਬਾਏ ਸਟੈਪ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਠੀਕ ਹੈ ਜੀ। ਠੀਕ ਹੈ ਜਸ ਬਾਈ, ਪਹਿਲਾ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ
ਇਹ ਝੋਟੀ ਦੀ ਤੁਸੀਂ ਬਿਲਕੁਲ ਡਿਟੇਲ ਸਾਂਝੀ ਕੀਤੀ ਸੀ, ਵੇਰਵਾ ਪਾਇਆ ਸੀ ਵੀ ਝੋਟੀ ਕਾਫੀ ਸ਼ੌਕੀਨ ਆਈ ਆਪਣੇ ਕੋਲ।
ਹਾਂਜੀ ਹਾਂਜੀ
ਸੂਆ ਮਤਲਬ ਕਿ ਪਹਿਲਾ ਹੁਣ ਪ੍ਰੈਜ਼ੈਂਟ ਟਾਈਮ ਪਹਿਲੇ ਸੂਬੇ ਦੇ ਵਿੱਚ ਚੱਲਦੀ ਹੈ, ਦੁੱਧ ਵੀ ਦਿੰਦੀ ਹੈ ਕਿ ਦੂਜੇ ਲਈ ਗੱਭਣ ਵੀ ਹੈ, ਚੈੱਕ ਪਾਸ ਵੀ ਹੋਈ, ਇਹਦਾ ਬਾਰੇ ਤੁਸੀਂ ਪਾਇਆ ਸੀ ਨਾ ਵੇਰਵਾ?
ਹਾਂਜੀ ਭਾਈ, ਹਾਂਜੀ ਹਾਂਜੀ, ਦੁੱਧ ਵੀ ਮੈਂ ਨਾ, ਹਾਂਜੀ ਹਾਂਜੀ, ਚੈੱਕਅਪ ਪੂਰੇ ਪਾਸ ਹੈ ਜੀ। ਆਪਾਂ ਡਾਕਟਰ ਦਾ ਨੰਬਰ ਵੀ ਦੇ ਦਾਂਗੇ, ਜੇ ਕਿਸੇ ਭੈਣ ਭਰਾ ਨੇ ਪੁੱਛਣਾ ਹੋਵੇ ਤਾਂ ਉਹ ਡਾਕਟਰ ਤੋਂ ਪੁੱਛ ਵੀ ਸਕਦਾ।
ਹਾਂ, ਪੁੱਛ ਸਕਦਾ।
ਹਾਂਜੀ
ਠੀਕ ਹੈ। ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਵਾਰੀ-ਵਾਰੀ ਕਿਹੜੀ ਗੱਲੋਂ ਵੀ ਹੱਥ ਪਾ ਕੇ ਚੈੱਕ ਕਰਾਉਣਾ ਪਸ਼ੂ, ਕਿਉਂਕਿ ਸਮੇਂ ਦਾ ਵੀ ਘੱਟ ਹੈਗਾ।
ਹਾਂਜੀ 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 ਹਾਂਜੀ।
3 ਮਹੀਨੇ ਦਾ ਪਸ਼ੂ ਚਾਹੁੰਦਾ ਹੋਵੇ ਉੱਥੇ ਹੋਰ ਬੰਦਾ ਚਲੋ ਕਰ ਵੀ ਲਊਗਾ ਵਾਧਾ ਘਾਟਾ, ਕੋਈ ਗੱਲ ਨਹੀਂ।
ਨਾਲੇ ਇਹ ਵੇਖੋ ਸੰਧੂ ਸਾਹਿਬ ਜੀ, ਇੰਨਾ ਮਾਲ ਵੇਚਿਆ, ਆਪਾਂ ਕਿਸੇ ਦੀ ਗਰੰਟੀ ਨਹੀਂ ਦਿੱਤੀ ਜੀ, ਜਿਹਨੂੰ ਪਹਿਲੋਂ ਵੀ ਆਪਾਂ ਆਖੀ ਜਾਈਏ ਤੇ, ਪਰ ਇਹ ਝੋਟੀ ਦੀ ਗਰੰਟੀ ਹੈ ਜੀ ਫੁੱਲ।
ਹਾਂ ਠੀਕ ਆ ਜੀ,
ਹਾਂਜੀ, ਭਾਵੇਂ ਆਪਦਾ 3 ਮਹੀਨਿਆਂ ਬਾਅਦ ਚੈੱਕ ਫਿਰੇ ਕਰਾ ਲੇ ਜਾ ਕੇ।
ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਝੋਟੀ ਬਹੁਤ ਸ਼ੌਕੀਨ ਆ ਵੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਨੇ ਆ। ਠੰਡੀ ਧੀਰੀ ਆ, ਸੀਲ ਸਾਊ ਆ। ਆਹ ਦੇਖੋ ਫੇਸ ਕੁਆਲਿਟੀ ਕਾਫੀ ਸੋਹਣੀ ਆ, ਬਿਲਕੁਲ ਸਿੰਗੀ ਛੋਟੀ ਜਿਹੀ ਵੀ ਕਹਿ ਦਈਏ ਨਾ ਵੀ ਬਿਲਕੁਲ ਕੁੰਡੀ ਚੂਰ ਹੈ।
ਸਿੰਘ ਵੀ ਸੰਧੂ ਸਾਹਿਬ ਮੁੰਦਰੀ ਲੱਗੀ ਹੈ, ਮੁੰਦਰੀ
ਠੀਕ ਆ, ਮੁੰਦਰੀ ਸਿੰਗ ਆ, ਰਿੰਗ ਸਿੰਗ ਆ, ਬਿਲਕੁਲ ਛੋਟਾ ਜਿਹਾ।
ਆ ਰਹੇ।
ਅੱਖ ਬਿੱਲੀ ਮਨਕਣੀ ਆ, ਮੱਥਾ ਬੱਲਾ, ਬੱਗੀ ਨਾਸ, ਨੀਲੀ ਦੇ ਵਿੱਚ ਪੈਂਦੀ ਆ, ਬੱਗੀ ਨਾਸ ਆ।
ਹਾਂਜੀ, ਚਾਰੇ ਤੋਂ ਖੁਰ ਧੋਤੇ ਆ ਜੀ।
ਲੇਵੇ ਤੇ ਝਾਲਰ ਤੇ ਚਾਰੇ ਪੈਰ ਧੋਤੇ, ਪੂਛ ਉੱਪਰ ਤੱਕ ਵਾਈਟ।
ਹਾਂਜੀ ਹਾਂਜੀ,
ਹਾਂਜੀ। ਤੇ ਜਸ ਬਾਈ ਹੁਣ ਇਹਦੇ ਥੱਲੇ ਦੁੱਧ ਕਿੰਨਾ ਮੌਜੂਦ ਆ?
ਦੁੱਧ ਇਹਦੇ ਸਾਰੇ 6 ਆ ਜੀ।
6 ਕਿਲੋ।
ਹਾਂਜੀ, ਦੋਵੇਂ ਟਾਈਮ ਪਹਾੜੇ ਦੇ, ਤਿੰਨ ਓਹਲੇ ਤਿੰਨ ਓਹਲੇ।
ਠੀਕ ਆ ਜੀ।
ਹਾਂਜੀ, ਮੈਂ ਨਾ ਇੱਕ ਨੰਬਰ ਦੀ ਭੋਲੀ ਹੈ, ਕੋਈ ਭੂਰ ਛੱਟਾ ਨਹੀਂ ਹੈਗਾ।
ਤੇ ਚਵਾ ਪਸਮਾ ਚੰਗਾ? ਠੀਕ ਆ, ਪੋਲੀ ਆ। ਤੇ 6 ਕਿਲੋ ਦੁੱਧ, ਤਿੰਨ ਉਸ ਤਿੰਨ ਉਸ ਟਾਈਮ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਇੱਕ ਵਾਰੀ ਥਣ ਥੁਣ ਜਿਹੜਾ ਦੋਸਤੋ ਤੁਹਾਨੂੰ ਪ੍ਰੋਪਰ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਆ, ਚਾਰੇ ਥਣ, ਦੋ ਫਰੰਟ ਵਾਲੇ ਥਣ ਜਿਹੜੇ ਆ ਬਿਲਕੁਲ ਵਾਈਟ ਥਣ ਨੇ, ਚਿੱਟੇ ਨੇ। ਠੀਕ ਆ। ਤੇ ਡੱਬ ਜਿਹੜਾ ਹਵਾਨੇ ਤੇ ਬਿਲਕੁਲ ਤੁਸੀਂ ਦੇਖ ਰਹੇ ਜੇ, ਝਾਲਰ ਤੇ ਚਾਰੇ ਪੈਰ, ਅਗਲੇ ਪੈਰਾਂ ਤੇ ਮਾਰਕਿੰਗ, ਅਗਲੇ ਪੈਰਾਂ ਤੇ ਜਵਾਬ ਆ ਤੇ ਮਗਰਲੇ ਪੈਰ, ਠੀਕ ਹੈ ਜੀ, ਮਗਰਲੇ ਪੈਰ ਧੋਤੇ।
ਇਹ ਗਾਹ ਗਾਹ ਸੰਧੂ ਸਾਹਿਬ, ਇਹ ਗਾਹ ਵੀ ਇੱਧਰ ਅਗਲੇ ਪੈਰ ਤੇ।
ਠੀਕ ਆ, ਆਹ ਵੇਖੋ ਪਰਲੇ ਗਿੱਟੇ ਤੇ, ਠੀਕ ਹੈ ਜੀ, ਗਿੱਟੇ ਦੇ ਥੱਲੇ ਬਿਲਕੁਲ ਪੱਬੀ ਤੇ ਜਿਹੜਾ ਦੋਸਤੋ ਜਵਾਬ ਆ।
ਹਾਂ, ਗੱਟੇ।
ਹੂੰ।
ਥੋੜ੍ਹੀਆਂ ਮੈਂ ਨਿਸ਼ਾਨੀਆਂ ਦੋਸਤੋ ਤਾਂ ਬਰੀਕੀ ਨਾਲ ਦਿਖਾਉਣ ਡਿਆ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਕੰਟੈਕਟ ਕਰਨਾ, ਤਸੱਲੀ ਜਿਹੜੀ ਹੋ ਜਾਣੀ ਬਹੁਤ ਲਾਜ਼ਮੀ ਆ।
ਹਾਂਜੀ, ਨਾਲੇ ਸੰਧੂ ਸਾਹਿਬ ਲੰਮੀ ਲੰਮੀ ਵੜੀ ਆ ਬੇਲ ਦੀ ਵੀ, ਕੱਦ ਕਾਠ ਵੀ ਚੰਗਾ ਜੀ।
ਤੇ ਨਹੀਂ ਝੋਟੀ ਓਵਰਆਲ ਸਾਰੀ ਸੋਹਣੀ ਆ, ਬਹੁਤ ਸੁਨੱਖੀ ਝੋਟੀ ਆ।
ਹਾਂਜੀ ਹਾਂਜੀ, ਆਪਾਂ ਇਹ ਨਹੀਂ ਕਹਿ ਸਕਦੇ ਮੀਡੀਅਮ ਸਾਈਜ਼ ਆ, ਪੂਰੀ ਫੁੱਲ ਵੱਡੀ ਝੋਟੀ ਹੈ ਜੀ।
ਤੇ ਦੋਸਤੋ ਗੱਭਣ ਵੀ ਆ, 6 ਕਿਲੋ ਦੁੱਧ ਵੀ ਆ।
ਹਾਂਜੀ,
ਬਾਕੀ ਅੱਗੇ ਪਸੰਦ ਆਊਗੀ ਤੁਹਾਨੂੰ ਬਿਲਕੁਲ। ਜਦੋਂ ਦੋਸਤੋ ਦੂਜਾ ਸੂਆ ਸੂਈ, ਮੈਨੂੰ ਲੱਗਦਾ ਵੀ ਪੀਕ ਤੇ ਹੋਣੀ, ਮੈਨੂੰ ਲੱਗਦਾ ਵੀ ਦੁੱਧ 6 ਕਿਲੋ ਆ ਤੇ ਕੋਈ 10 ਕੁ ਲੀਟਰ ਤਾਂ ਦਿੱਤਾ ਹੀ ਹੋਊਗਾ ਪਹਿਲਾਂ ਨੇ।
ਵੇਖੋ ਸੰਧੂ ਸਾਹਿਬ, ਜਿੰਨਾ ਤੋਂ ਲਈ ਸੀ ਨਾ ਉਹ
ਹਾਂਜੀ
ਹਾਂ
ਤੇ 11-12 ਕਿਲੋ ਦੱਸਦੇ ਸੀ। ਨਸਲ ਵਾਲੀ ਝੋਟੀ ਆ ਜੀ, ਸੇਵਾ ਚੰਗੀ ਹੋ ਗਈ ਤੇ ਇਹਨੇ ਗਾਂ 14-15 ਕਿਲੋ ਦੁੱਧ ਭਰੂਗੀ।
ਹਾਂ, ਭਰੂਗੀ।
ਹਾਂਜੀ,
ਸੰਧੂ ਸਾਹਿਬ, ਮੂੰਹ ਵੀ ਇਹਦੇ ਚੌਗੀ ਆਵੇ ਆ, ਵੇਖ ਲਾ ਲੈ ਇੱਧਰ ਕੁੱਕੜੀ ਅੱਗੇ ਡਰਦੀ ਆ ਨਾ,
ਲਓ ਵੀ ਲੈ ਲਓ ਜੀ, ਕੋਈ ਗੱਲ ਨਹੀਂ,
ਥੋੜਾ,
ਚੌਗੀ ਹੈ ਜੇ ਸੰਧੂ ਸਾਹਿਬ।
ਮੂੰਹ ਚਾਰ ਦੰਦ ਆ।
ਹਾਂ
ਹਾਂਜੀ,
ਠੀਕ ਹੈ, ਮੂੰਹ ਚਾਰ ਦੰਦ ਆ।
ਹਾਂ,
ਲਿਆਓ ਵੀ ਜਾਏ ਆਪਣੇ ਬਾਈ ਪ੍ਰਤਾਪ, ਤੋਰ ਦਿਓ ਇਹਨੂੰ। ਸੋ
ਥੋੜਾ ਜਿਹਾ ਪਹੂ ਆਣ ਕੇ ਨਾ ਡਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਈ ਵਾਰ ਨਵੀਂ ਥਾਂ ਤੋਂ ਆਇਆ ਉਪਰਾ ਪਸ਼ੂ ਤਾਂ ਕਰਦਾ ਜੀ, ਬੰਦੇ ਸਾਰੇ ਨਵੇਂ ਨਵੇਂ ਮਿਲਦੇ ਆ। ਆਹ ਦੇਖੋ ਜੀ,
ਉੱਠ। ਆਹ ਕਹੀ ਜੀ ਫੜੀ।
ਇਹ ਕੋਹਨੀਆਂ ਤੇ ਤੈਨੂੰ ਕੋਹਨੀਆਂ ਦਾ ਹੈਂ।
ਠੀਕ ਆ ਜੀ, ਆ ਲਓ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਠੀਕ ਆ,
ਇਹ ਰਾਹ ਨਹੀਂ ਦਾ ਪਾਇਆ ਸੰਧੂ ਸਾਹਿਬ, ਸੰਗਲ ਪਾਏ ਤਦ ਫੜ ਕੇ ਕਰਦੀ।
ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਝੋਟੀ ਦਾ ਕੱਦ ਕਾਠ ਜਿਹੜਾ ਦੋਸਤੋ ਆ ਦੇਖੋ, ਠੀਕ ਆ ਜੀ।
ਆਹੋ, ਆ ਜਾਓ।
ਪਿੱਠ ਪੁੜੇ ਦੀ ਬਹੁਤ ਜ਼ਿਆਦਾ ਸੋਹਣੀ ਆ, ਪਲੀ ਆ। ਥੋੜਾ ਜਿਹਾ ਬਾਈ ਪ੍ਰਤਾਪ ਆਇਆ ਨੂੰ ਲਿਆਓ ਜੀ ਇਹਨੂੰ ਮਾੜਾ ਜਿਹਾ, ਆ ਲਿਓ, ਠੀਕ ਆ ਜੀ।
ਲਓ ਜੀ ਲਓ।
ਆਹ ਦੇਖੋ ਜੀ, ਠੀਕ ਆ ਜੀ।
ਅੱਖਾਂ ਵੀ ਬਿੱਲੀਆਂ ਸੰਧੂ ਸਾਹਿਬ,
ਤੇ ਠੰਡੀ ਧੀਰੀ ਆ, ਸੀਲ ਸੋਗੋ। ਬਾਕੀ ਦੋਸਤੋ ਨਵੇਂ ਬੰਦੇ ਨੂੰ ਵੇਖ ਕੇ ਥੋੜਾ ਬਹੁਤਾ ਪਸ਼ੂ, ਠੀਕ ਆ, ਕਰਦਾ ਹੀ ਆ, ਬਾਕੀ ਉਹਨਾਂ ਵੀ ਜ਼ਿਆਦਾ ਨਹੀਂ ਕਰਦੀ ਵੀ ਭਜਾਕਰ ਜੀ ਡਰਾਕਲ ਜੀ ਨਹੀਂ ਹੈਗੀ।
ਠੰਡੀ ਬੜੀ ਬਹੁਤੀ, ਉਹ ਝੱਬੂ ਦਾ ਕਰਕੇ ਕਰਦੀ ਸੰਧੂ ਸਾਹਿਬ। ਨਾ ਨਾ, ਉਹ ਤੁਹਾਡੇ ਕੈਮਰੇ ਦਾ ਕਰਕੇ।
ਤੇ ਠੰਡੀ ਧੀਰੀ ਆ, ਸੀਲ ਸਾਊ ਆ
ਧੀਰੀ ਤੇ ਬੜੀ ਹੈ, ਬਹੁਤੀ ਜ਼ਿਆਦੀ ਆ।
ਬਿਲਕੁਲ ਜੀ। ਆਹ ਦੇਖੋ, ਹਾਂਜੀ ਪ੍ਰਤਾਪ ਭਾਈ ਲੈ ਜਾਓ, ਠੀਕ ਆ,
ਇਹ ਥਣ ਤੁਹਾਨੂੰ ਬਹੁਤ ਸੋਹਣਾ ਜੀ, ਇੱਧਰ ਸਪੇਸ ਪੂਰਾ ਫੁੱਲ ਆ।
ਠੀਕ ਹੈ। ਨਹੀਂ ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ, ਝੋਟੀ ਕਾਫੀ ਸੋਹਣੀ ਆ, ਕਾਬਲੇ ਤਾਰੀਫ
ਹਾਂਜੀ।
ਸਿੰਘ ਨਿੱਕਾ ਏ ਆ ਸੰਧੂ ਸਾਹਿਬ, ਵੇਖ ਲਾ ਜਿਵੇਂ ਰਿੰਗ ਨਹੀਂ ਹੁੰਦੇ ਆ, ਵੇਖ ਲਾ ਉਂਗਲੀ ਮੇਰੀ ਚ ਮਹਾਂ ਹੀ ਆਇਆ ਸਿੰਘ, ਰਿੰਗ ਦਾ ਹਿਸਾਬ ਆ ਵਾਕਿਆ ਹੀ।
ਆ। ਆਹਾ ਨਹੀਂ ਬਿਲਕੁਲ ਜੀ, ਦਿਖਾਈ ਦੇ ਰਹੇ ਆ, ਛੋਟਾ ਜਿਹਾ ਸਿੰਘ ਆ।
ਹਾਂਜੀ।
ਹਾਂ,
ਨਹੀਂ ਸਾਰੀ ਸੁਥਰੀ ਆ, ਬਹੁਤ ਜ਼ਿਆਦਾ ਸੋਹਣੀ।
ਹਾਂਜੀ।
ਤੇ ਅੱਛਾ, ਕੀ ਇਹਦਾ ਜਸ ਮੁੱਲ ਕੀ ਰਹੂਗਾ, ਡਿਮਾਂਡ
ਮੁੱਲ ਤੇ ਵੇਖੋ ਜਿੱਦਾਂ ਦੀ ਝੋਟੀ ਆ, ਭਾਵੇਂ 60,000 ਕਰ ਲਈਏ, ਪਰ ਆਪਣਾ ਤੁਹਾਨੂੰ ਪਤਾ ਜਾਇਜ਼ ਹੀ ਹੁੰਦਾ ਜੀ।
ਆ? ਅੱਛਾ,
ਮੁੱਲ 55,000 ਆ ਤੇ ਹਾਂਜੀ, ਦੇਣੀ 50 ਦੀ।
55, ਹਾਂ
50 ਚੋਂ ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ ਜੱਸ, ਛੱਡ ਦਾਂਗੇ ਸੰਧੂ ਸਾਹਿਬ।
ਕੋਈ ਗੱਲ ਨਹੀਂ, ਛੱਡ ਦਾਂਗੇ ਜੀ।
ਝੋਟੀ ਚੰਗੀ ਆ,
49 ਦੇ।
ਹਾਂਜੀ।
ਦੂਣ ਹੀ ਪਾਊ ਜਿਹੜਾ ਲੈ ਜਾਊਗਾ,
ਹਾਂ
ਹਾਂਜੀ।
ਹੈਗੀ ਵੀ ਦੂਣ ਵਾਲੀ ਆ। ਹਾਂ, ਕੱਦ ਵੇਖ ਲਓ ਕਿੱਡਾ,
ਬਈ ਪ੍ਰਤਾਪ, ਮੈਂ ਪਹਿਲਾਂ ਇੱਕ ਗੱਲ ਕਰਤੀ ਸੀ ਵੀ ਯਾਰ ਏਡੀ ਝੋਟੀ ਆ, ਅਫਸਰ ਝੋਟੀ ਆ, ਏਡੀ ਬਣੀ ਥਣੀ, ਉਹ ਅਫਸਰ ਹੀ ਮਿਲੀ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ।
ਪਰ ਇਹ 6 ਕਿਲੋ ਦੁੱਧ ਵੀ ਆ, ਨਾਲੇ ਅੱਗੇ ਆਸ ਵੀ ਆ ਨਵੇਂ ਦੁੱਧ ਦੀ, ਬਿਲਕੁਲ ਬੰਦੇ ਨੂੰ ਇਹ ਵੀ ਆਸ ਆ ਵੀ ਯਾਰ ਗੱਭਣ, ਠੀਕ ਆ।
ਹਾਂਜੀ। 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 ਹਾਂਜੀ।
ਝੋਟੀ ਬਿਲਕੁਲ ਜਿਹੜੀ ਆ ਦੋਸਤੋ, ਠੀਕ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਰੇਟ ਬਿਲਕੁਲ ਭਾਵੇਂ 55 ਕਰਾ ਲਓ, ਠੀਕ ਆ, 50,000 ਦੇ ਵਿੱਚੋਂ 1000 ਲੈਸ ਆ, 49,000 ਦੀ ਲੈਣ ਦੇਣ।
ਹਾਂ। ਹਾਂਜੀ।
ਵੱਡੇ ਕੱਦ ਕਾਠ ਦੀ ਆ, ਬਿਲਕੁਲ ਰਿੰਗ ਸਿੰਘ ਆ, ਕਿਤੇ ਕਿੱਲੇ ਤੇ ਖੜੀ ਅੱਗੇ ਖੁਰਲੀ ਤੇ ਬੱਝੀ ਵੀ ਦੋਸਤੋ ਬਿਲਕੁਲ ਸ਼ਾਨ ਬਣ ਜਾਣੀ, ਠੀਕ ਆ, ਸੋਹਣੀ ਲੱਗਦੀ ਹੈ, ਵੇਖੋ ਕੋਈ ਸ਼ੱਕ ਨਹੀਂਗਾ।
ਹਾਂਜੀ, ਸੋਹਣਾ ਲੱਗਦਾ ਪਹੂ ਜੀ। ਹਾਂਜੀ।
ਜਿੰਨੀ ਵੀ ਇਹਦੀ ਸਿਫਤ ਕਰ ਲਈਏ ਦੋਸਤੋ ਥੋੜੀ ਆ, ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਠੀਕ ਆ।
ਹਾਂ।
ਬਾਕੀ ਆ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਆ,
ਥਾਨ ਵੀ ਬੜਾ ਚੰਗਾ ਲੱਗਾ ਸੰਧੂ ਸਾਹਿਬ।
ਠੀਕ ਆ। ਅੱਛਾ ਬਾਈ ਜੱਸ, ਇਸ ਤੋਂ ਬਾਅਦ ਅਗਲਾ ਪਸ਼ੂ ਕਿਹੜਾ ਦਿਖਾਉਣਾ?
ਅਸਲਾ ਬਾਹੂ ਜੀ ਆ ਤੋਕੜ ਹੈ ਜੀ ਮੱਝ।
ਆਵੇ ਲੈ
ਤੋਕੜ।
ਹਾਂਜੀ ਆ।
ਲਓ ਜੀ ਤੋਕੜ, ਅਗਲੀ ਮੱਝ ਤੁਹਾਨੂੰ ਦਿਖਾ ਰਿਹਾ ਦੋਸਤੋ, ਤੋਕੜ ਆ, ਠੀਕ ਆ, ਤੀਜਾ ਸੂਆ।
ਇਹਦਾ ਵੀ ਸੂਆ ਗਾਂ ਤੀਜਾ ਗਾਂ, ਦੂਜੇ ਆ ਗਾਂ ਤੀਜਾ ਸੂਗੀ।
ਹਾਂ, ਤੇ ਮੈਨੂੰ ਲੱਗਦਾ ਬਈ ਜੱਸ ਇਹ ਲਈਆਂ ਕਿ ਇੱਕ ਇੱਕੋ ਘਰੋਂ ਤਾਂ ਨਹੀਂ ਇਹਨਾਂ ਦੇ ਮਾਂਦਰੇ ਜਿਹੇ ਰਲਦੇ ਆ?
ਹਾਂਜੀ। ਇੱਕੇ ਘਰੋਂ ਇੱਕ ਇੱਕ, ਹਾਂਜੀ, ਇੱਕੇ ਘਰੋਂ ਹੀ ਜੋੜਾ, ਇੱਕੇ ਘਰੋਂ ਲਿਆ ਜੀ।
ਠੀਕ ਆ ਜੀ, ਕਿਤੇ ਮਾਵਾਂ ਧੀਆਂ ਨਾ ਹੋਣੇ ਹੈ।
ਹਾਂਜੀ। ਨਹੀਂ, ਉਹ ਤਾਂ ਮਾਵਾਂ ਧੀਆਂ ਨਹੀਂ, ਮਾਂ ਉਹਨਾਂ ਦੇ ਘਰੇ ਵੱਜੀ ਆ ਜੀ।
ਘਰੇ ਵੱਜੀ।
ਹਾਂਜੀ।
ਠੀਕ ਆ। ਇਹ
ਹਾਂਜੀ ਉਹ
ਮਾਵਾਂ ਧੀਆਂ ਨਹੀਂ ਸੰਧੂ ਸਾਹਿਬ, ਮਾਵਾਂ ਧੀਆਂ ਹੁੰਦੀਆਂ ਤੇ ਬੁੱਢੜੀ ਨਾ ਹੁੰਦੀ।
ਮੱਝ ਦਾ
<laughs> ਹਾਂਜੀ।
ਇਹਦੇ ਤੁਜਣ ਕਮਾਏ ਆ, ਇੰਨੀ ਗੱਲ ਨਹੀਂ ਮੈਂ।
ਠੀਕ, ਇਹ ਦੂਜੇ ਸੂਏ ਸੂਈ ਆ,
ਹਾਂ,
ਹਾਂਜੀ ਦੂਜੇ।
ਹੁਣ ਦੂਜੇ ਸੂਏ ਚੱਲਦੀ ਪਈ ਆ।
ਤੁਜਣ ਤੁਜਣ ਹੀ ਕਹੇ ਜੇ ਗੱਲ
ਹਾਂਜੀ ਗਾਂ ਤੇ ਇਹਨੂੰ ਫਿਰ
ਹਾਂ,
ਕਰਨੀ ਨੇ।
ਸੀਮਨ ਵੀ ਰਖਾਤਾ ਜੇ, ਇੱਕ ਅੱਜ ਰਖਾਇਆ, ਇੱਕ ਕੱਲ।
ਅੱਛਾ, ਆਪਣੇ ਹੱਥੀਂ।
ਇੱਕ ਉਹਨਾਂ ਰਖਾਇਆ ਸੀ ਤੇ ਇੱਕ ਆਪਾਂ ਅੱਜ ਰਖਾਤਾ।
ਠੀਕ ਆ।
ਹਾਂਜੀ ਤੇ ਇਹ ਤੇ ਗਾੜੀ ਕਿਸਮਾਂ ਤੇ ਆ ਕਿਸੇ ਦੀ।
ਲਓ ਵੀ ਦੋਸਤੋ, ਇੱਕ ਸੀਮਨ ਅੱਜ ਹੀ ਆਈ ਆਪਣੇ ਕੋਲ
ਹਾਂਜੀ ਹਾਂਜੀ।
ਅੱਜ ਹੀ ਆਈਆਂ 10 11 ਵਜੇ ਆਈਆਂ ਸੰਧੂ ਸਾਹਿਬ ਆਪਣੇ ਕੋਲ।
10-11 ਵਜੇ। ਇੱਕ ਸੀਮਨ ਕੱਲ ਦੀ ਗੱਲ ਕਰ ਲਈਏ, ਉਹਨਾਂ ਰਖਾਇਆ।
ਹਾਂਜੀ,
ਨੀਲੀ ਦੀ ਮੱਝ ਆ ਦੋਸਤੋ, ਠੀਕ ਆ।
ਹਾਂਜੀ ਨੀਲੀ ਜੀ ਆਉਂਦੀ।
ਬੱਲਾ ਮੱਥਾ ਤੇ ਅੱਖ ਬਿੱਲੀ ਮਨਕਣੀ ਤੇ ਮਗਰਲੇ ਪੈਰ ਧੋਤੇ ਆ।
ਹਾਂਜੀ।
ਅਗਲੇ ਪੈਰਾਂ ਤੇ ਕੋਈ ਰਤਾ ਭਰ ਕੋਈ ਦਾਗ ਮਿਲ ਜੇ ਤੇ ਮਿਲ ਜੇ, ਨਹੀਂ ਤੇ ਮਗਰਲੇ ਪੈਰ ਬਿਲਕੁਲ ਧੋਤੇ।
ਨਹੀਂ ਨਹੀਂ, ਹਾਂਜੀ ਮਗਰ ਲਿਆਂਦੇ ਹੀ ਹੈ।
ਪੂਛ ਉੱਪਰ ਤੱਕ ਵਾਈਟ।
ਹਾਂਜੀ ਜਾਂ ਹਵਾਨੇ 'ਚ ਆ।
ਤੇ ਆਹ ਦੇਖੋ ਜੀ, ਅੱਖਾਂ ਬਿਲਕੁਲ ਬਿੱਲੀਆਂ ਨੀਲੀਆਂ ਅੱਖਾਂ, ਬਿੱਲੀਆਂ ਨੀਲੀਆਂ
ਅੱਖਾਂ ਬਿੱਲੀਆਂ ਸੰਧੂ ਸਾਹਿਬ ਇਹਦੀਆਂ ਦੋਵੇਂ ਬਿੱਲੀਆਂ। ਹਾਂ,
ਹੁਣ ਸੀਮਨ ਤੁਹਾਨੂੰ ਪਤਾ ਚੰਗਾ ਨੀਲੀ ਦਾ ਰੱਖਿਆ ਜਾਵੇ ਤੇ ਬੱਚਾ ਨੀਲੀ ਦਾ ਹੀ ਪਾਊ।
ਅੱਖਾਂ ਬਿਲਕੁਲ। ਅੱਛਾ ਜੱਸ, ਚਲੋ ਤੋਕੜ ਮੈਂ ਹੈ ਤੇ ਚਲੋ ਟੀਕਾ ਅੱਗੇ ਭਰਤਾ, ਹੋ ਸਕਦਾ ਵੀ ਕਿਸੇ ਦੀ ਕਿਸਮਤ ਵੇਰਦੀ ਵੀ।
ਹਾਂਜੀ। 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 ਹਾਂਜੀ।
ਉਹਦੇ ਕਰਮੇ ਆ ਸੰਧੂ ਸਾਹਿਬ ਅਗਲੇ
ਹਾਂਜੀ।
ਬਿਲਕੁਲ, ਆਪਣੇ ਵੱਲੋਂ ਜੋ ਕਾਰਵਾਈ ਹੋਈ ਆਪਾਂ ਦੱਸਤੀ ਆ।
ਦੇ ਆ ਜਿਹੜੀ ਗੱਲ।
ਹਾਂਜੀ। ਹਾਂਜੀ।
ਬਿਲਕੁਲ,
ਹਾਂਜੀ।
ਅੱਛਾ, ਹੁਣ ਦੁੱਧ ਜਿਹੜਾ ਇਹਦੇ ਥੱਲੇ ਕਿੰਨਾ ਚੋ ਰਹੇ ਆ?
ਇਹਦੇ ਥੱਲੇ 4 ਕਿਲੋ ਸੰਧੂ ਸਾਹਿਬ।
4 ਕਿਲੋ ਇੱਕ ਟਾਈਮ ਕਿ ਦੋਨੋਂ ਟਾਈਮਾਂ?
ਹਾਂਜੀ। ਨਹੀਂ, ਦੋਨੋਂ ਟਾਈਮ ਮਿਲਦੀ।
ਮਿੱਠੀ ਪਹਾੜੇ ਤੇ,
ਦੋਵੇਂ ਟਾਈਮ ਜਿਹੜਾ ਚੋ ਲੈਣਾ ਸੰਧੂ ਸਾਹਿਬ ਅਗਲੇ ਨੇ
ਹਾਂਜੀ ਪਹਾੜੇ ਤੇ।
ਕੋਈ ਟੀਕਾ ਟੱਲਾ ਤਾਂ ਨਹੀਂ ਦਿੰਦੀ?
ਫੇਰ ਉਹਨੇ ਚੋ।
ਨਾ ਜੀ ਨਾ, ਪਹਾੜੇ ਤੇ।
ਪਹਾੜੇ ਤੇ ਆ। ਠੀਕ ਹੈ।
ਹਾਂਜੀ।
ਆਪਣੇ ਘਰੇ ਆਣ ਕੇ ਵੀ ਬਿਲਕੁਲ ਪਹਾੜੇ ਤੇ ਮਿਲੀ ਆ।
ਹਾਂਜੀ ਪਹਾੜੇ ਤੇ।
ਅੱਜ ਮਾਰਨਿੰਗ ਚਵਾਈ ਕੀਤੀ ਹੋਊਗੀ ਤੇ ਦੁੱਧ 4 ਕਿਲੋ ਆ, ਠੀਕ ਹੈ ਜੀ।
ਹਾਂਜੀ ਹਾਂਜੀ ਮਾਰਨਿੰਗ। ਹਾਂਜੀ।
ਸੋ ਬਾਕੀ ਚਵਾ ਚਬੂ ਦੀ ਇੱਕ ਵਾਰੀ ਥਣਾ ਵਾਲੇ ਪਾਸੇ ਜ਼ਰੂਰ ਦੱਸ ਦਿਓ।
ਮੈਂ ਨਾ ਭੂਰ ਛਟਾ ਨਹੀਂ ਹੈਗਾ ਭੋਲੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਦੂਜੇ ਸੂਬੇ ਇਹ ਜਿਹੜੀ ਦੋਸਤੋ ਝੋਟੀ ਆ, ਠੀਕ ਆ। ਤੇ ਅੱਗੇ ਜੇਕਰ ਆਪਣੇ ਮਤਲਬ ਗੱਭਣ ਰਹਿ ਜਾਂਦੀ ਤਾਂ ਅੱਗੇ ਤੀਜੇ ਸੂਬੇ ਲਈ ਗੱਭਣ ਰਹਿ ਜੂ।
ਹਾਂਜੀ ਹਾਂਜੀ ਤੀਜੇ ਸੂਏ।
ਠੀਕ ਹੈ, ਠੀਕ ਹੈ। ਬਾਕੀ ਇਹ ਮੱਝ ਦੋਸਤੋ ਤੁਸੀਂ ਵੇਖੋਗੇ, ਆਹ ਵੇਖੋ ਜੀ।
ਖੋਲ।
ਹਾਂ, ਖੋਲ ਲਓ ਬਾਈ ਪ੍ਰਤਾਪ ਸਿੰਘ। ਤੇ ਬਾਕੀ ਥਣਾ ਥੁਣਾ ਦੀ ਪੂਰੀ ਤਸੱਲੀ ਨਾਲ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੌੜੇ ਪਿੱਠ ਪੁੜੇ ਦੀ ਆ ਤੇ ਬੇਲ ਬੂਲ ਚੰਗੀ ਸਪੈਸ਼ਲ ਇਹਦੀ ਵੀ।
ਹਾਂਜੀ।
ਆਹ ਵੇਖੋ।
ਕਿਤੇ ਨਹੀਂ ਜਾਂਦੀ।
ਹਾਂ, ਤੋਰ ਲਓ ਥੋੜੀ ਜਿਹੀ, ਤੋਰ ਲਓ, ਤੋਰ ਲਓ। ਲਾਓ ਜੀ, ਲੈ ਆਓ ਭਾਈ ਪ੍ਰਤਾਪ ਸਿੰਘ, ਮੋੜ ਲਿਆਓ। ਆ ਰੋਕਿਓ ਜੀ ਬਾਈ, ਐ ਨੂੰ ਮੋੜਿਓ ਪ੍ਰਤਾਪ ਬਾਈ।
ਉਹ ਚੁੱਕੀ ਨੇ ਮੈਂ ਤੇ ਦੇਣਾ।
ਆਹ ਲਓ ਜੀ, ਠੀਕ ਹੈ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਚੰਗੀ ਹੈ ਦੋਸਤੋ। ਬਾਕੀ 4 ਕਿਲੋ ਦੁੱਧ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਆ, ਠੀਕ ਆ। ਬਾਕੀ ਥਣ ਲੇਵੇ ਦੀ ਸਾਫ਼, ਚਵਾਈ ਜਿਹੜੀ ਇੱਕ ਨੰਬਰ ਨਿਕਲੀ ਆ। ਬਾਕੀ ਜੋ ਥੱਲੇ ਹਾਜ਼ਰ ਆ ਦੁੱਧ ਉਹ 4 ਕਿਲੋ ਆ, ਠੀਕ ਆ ਜੀ।
ਐ ਦੂਜੀ ਨਾ ਕਰਦੇ।
ਸੋ ਬਾਕੀ AI ਵੀ ਹੋਈ ਆ, ਇੱਕ ਕੱਲ ਜਿਹੜਾ AI ਜਿਹੜੀ ਦੋਸਤੋ ਕੀਤੀ ਗਈ ਹੈ, ਠੀਕ ਆ ਜੀ। ਇੱਕ ਅੱਜ ਮਾਰਨਿੰਗ ਬਾਈ ਜੱਸ ਕਹਿੰਦਾ ਵੀ ਆਪਣੇ ਹੱਥੀਂ ਇੱਕ ਵਾਰੀ ਫੇਰ ਜਿਹੜੀ ਆ, ਠੀਕ ਆ, ਕਰਾਤੀ ਆ। ਦੋ ਟੀਕੇ ਜਿਹੜੇ ਇਹਨੂੰ ਭਰਵਾਤੇ ਆ, ਠੀਕ ਆ ਜੀ। ਸੋ ਅੱਗੇ ਜੇਕਰ ਗੱਭਣ ਚੈੱਕ ਪਾਸ ਆਉਣ ਵਾਲੇ ਫਿਊਚਰ ਟਾਈਮ ਨਿਕਲ ਆਉਂਦੀ ਆ, ਉਹ ਅੱਗੇ ਕਿਸੇ ਵੀਰ ਦਾ ਲੱਕ ਆ, ਠੀਕ ਆ। ਤੇ ਬਾਕੀ ਥਣ ਲੇਵਾ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਨਜ਼ਰ ਕੋਈ ਪ੍ਰੋਬਲਮ ਨਹੀਂ ਗੀ, ਆਪਦੀ ਕੋਈ ਵੀਰ ਤਸੱਲੀ ਕਰ ਸਕਦਾ, ਠੀਕ ਆ। ਤੇ ਕੀ ਮੁੱਲ ਕਰਦੇ ਆ ਜੱਸ ਬਾਈ ਇਹਦਾ?
ਮੁੱਲ ਇਹਦਾ ਸੰਧੂ ਸਾਹਿਬ ਛੋਟਾ ਜਿਹਾ ਹੀ ਆ, ਮੁੱਲ 40,000 ਰੁਪਏ।
ਹਾਂਜੀ, 40,000 ਦੇ। ਹਾਂ
ਇਹ ਸੰਧੂ ਸਾਹਿਬ ਅਸੀਂ ਝੋਟੀ ਦਾ ਕਰਕੇ ਲਈ ਨਾਲ,
ਤੇ ਇਹ ਤੇ ਭਾਜੀ ਹੁਣ ਲੋਕ ਕੱਟੀਆਂ ਦਾ ਮੁੱਲ ਇੰਨਾ ਇੰਨਾ ਕਰੀ ਜਾਂਦੇ,
ਹਾਂਜੀ,
ਕਿਉਂ ਇਹ 2 ਨੰਬਰ ਵਾਲਿਆਂ ਤੋਂ ਛਡਾਈ ਆ।
ਕੀ ਕਰੂ।
ਠੀਕ ਆ ਜੀ।
ਹਾਂ,
ਹਾਂਜੀ, ਅਸੀਂ ਕਿਹਾ ਚੱਲ ਕੋਈ ਨਹੀਂ, ਇਹ ਦੁੱਧ ਦੇਈ ਜਾਂਦੀ ਆ।
ਨਹੀਂ ਨਹੀਂ, ਨਾਲੇ ਇੱਕ ਅੱਗੇ ਇਹਦੀ ਜਾਨ ਬਖਸ਼ੀ ਗਈ ਜਾਊਗੀ, ਨਾਲੇ ਕਿਸੇ ਭਰਾ ਬਿਲਕੁਲ ਬਣੀ ਪੱਤਰੀ ਵੱਡੀ ਮੱਝ ਆ, ਸੁਥਰੀ ਆ, ਕਿਹੜਾ ਵੀ ਸਿੰਗਾਂ ਤੋਂ ਗੈਰ ਆ, ਠੀਕ ਆ, ਕਿਹੜੀ ਵੀ ਕੋਈ ਸਿੰਗਾਂ ਤੋਂ ਗੈਰ ਆ ਜਾਂ ਪੂਛ ਨਹੀਂ ਗੀ।
ਹਾਂਜੀ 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 ਹਾਂਜੀ। ਨਾਲੇ ਥਣ ਪੱਲਾ ਚੰਗਾ ਜੀ, ਚੋਣ ਚੋਣ ਬੜੀ ਸਾਫ। ਸੰਧੂ ਸਾਹਿਬ ਸਾਹਮਣ ਖੁਣ ਲੋਕੀ ਦੇਈ ਜਾਂਦੇ 2 ਨੰਬਰ ਵਾਲਿਆਂ ਨੂੰ, ਹਾਂ ਸਾਂਭਦਾ ਨਹੀਂ ਕੋਈ ਹੁਣ।
ਓਵਰਆਲ ਦੋਸਤੋ ਪੂਰੀ ਕੰਪਲੀਟ ਜਿਹੜੀ ਸਹੀ ਆ ਜੀ, ਬਿਲਕੁਲ ਬਿਲਕੁਲ। ਤੇ ਬਾਕੀ ਥਾਣ ਥੂਣ ਤੇ ਬੇਨ ਬੂਨ ਜਿਹੜੀ ਆ ਦੋਸਤੋ ਜਿੰਨੀ ਵੀ ਹੋ ਸਕਦੀ ਆ ਤੁਸੀਂ ਆਨ ਤਸੱਲੀ ਨਾਲ ਦੇਖ ਲਓ, ਠੀਕ ਆ।
ਤੇ ਨਾਲੇ ਏਡੀਆਂ ਠੰਡੀਆਂ ਧੀਰੀਆਂ ਨਹੀਂ ਮੱਝਾਂ ਮਿਲਦੀਆਂ ਜੀ।
ਦੇਖੋ ਜੀ, ਆਹ ਦੇਖੋ ਜੀ, ਠੀਕ ਆ। ਸੋ ਥਾਣ ਥੂਣ ਦਾ ਨਖੇੜ ਬਹੁਤ ਜ਼ਿਆਦਾ ਸੋਹਣਾ, ਐਨ ਮੁੱਠੀ ਵਾਲਾ ਥਣ ਤੇ 4 ਕਿਲੋ ਦੁੱਧ ਦੋਸਤੋ ਬਿਲਕੁਲ ਹਾਜ਼ਰ ਆ, ਕੋਈ ਵੀਰ ਤਸੱਲੀ ਕਰ ਸਕਦਾ।
ਹਾਂਜੀ,
ਉਲਟ ਬਹਿਣੀ ਵਾਲਾ ਅਗਲਾ ਥਣ ਜਿਹੜਾ ਦੋਸਤੋ ਵਾਈਟ ਆ, ਠੀਕ ਆ।
ਅਜੇ ਸੰਧੂ ਸਾਹਿਬ ਦੁੱਧੋਂ ਵਧੂਗੀ, ਘਟਦੀ ਨਹੀਂ ਆ।
ਹਾਂ ਬਿਲਕੁਲ ਜੀ, ਹਾਂ।
ਆਈਆਂ ਉਹ ਜਿਹੇ ਘਰੋਂ। ਹਾਂਜੀ, ਵੰਡ ਵੁੰਡ ਪੈ ਗਿਆ ਨਾ ਇਹਨਾਂ ਨੂੰ।
ਤੇ ਇਹਦਾ ਆਪਣੇ ਵੀਰ ਕੀ ਕਰਦੇ ਆ ਮੁੱਲ ਜੱਸ?
ਇਹਦਾ 40 ਚ 2 ਛੱਡਤਾ ਸੀ ਵੀਰੇ, 38।
40 ਚੋਂ
ਹਾਂਜੀ, 37 ਦੀ ਦੇ ਦਾਂਗੇ।
ਹੋਰ ਯਾਰ ਛੱਡ ਦਈਏ, ਜਾਣਦੇ ਕੋਈ ਨਹੀਂ,
37 ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ
ਵੇਚਣ ਵਾਲੀ ਗੱਲ ਆ ਸੰਧੂ ਸਾਹਿਬ।
ਲਓ ਵੀ ਦੋਸਤੋ ਵਜਨ ਲੋਡ ਵਾਲਾ ਹੀ ਹੈ, ਜਿਹੜਾ ਆਪਾਂ ਕਹਿ ਦਈਏ ਨਾ ਵੀ 2 ਨੰਬਰ ਦੇ ਵਿੱਚ ਵਜਨ ਲੋਡ ਵਾਲਾ ਹੀ ਮੁੱਲ ਮੰਗਿਆ।
ਲੋਕ ਤੇ ਮੋਰਾ ਭੋਰਾ ਗਾਵਾਂ ਦੇ ਮੁੱਲ ਕਰਦੇ ਤੇ ਫੇਰ।
ਹਾਂਜੀ
ਹਾਂਜੀ ਹਾਂਜੀ,
ਤੇ ਬਾਕੀ ਅੱਗੇ ਚਲੋ ਜਿੰਦ ਬਖਸ਼ੀ ਜਾਊਗੀ ਕਿਸੇ ਘਰੇ, ਕਿਸੇ ਘਰ ਦਾ ਸ਼ਿੰਗਾਰ ਬਣ ਜਾਊਗੀ ਦੋਸਤੋ। ਅੱਗੇ ਜੇਕਰ ਨਵੇਂ ਦੁੱਧ ਰਲ ਗਈ, ਸੋਨੇ ਤੇ ਸੁਹਾਗੇ ਵਾਲੀ ਗੱਲ ਆ ਦੋਸਤੋ, ਵਾਧੇ ਬੰਦੀ ਆ, ਇੱਕ ਸਾਲ ਭਰ ਪੂਰਾ ਰੱਜ ਕੇ ਦੁੱਧ ਤੁਹਾਨੂੰ ਪਿਆਊਗੀ, ਠੀਕ ਆ।
ਹਾਂਜੀ
ਇਹ ਮੱਝ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਦਿਖਾਈ ਆ ਦੂਜੇ ਨੰਬਰ ਤੇ। ਇਸ ਤੋਂ ਬਾਅਦ ਆਹ ਝੋਟੀ ਆ ਗਈ ਆਪਣੇ ਕੋਲ, ਲਿਓ ਜੀ।
ਹਾਂਜੀ। ਇਹ ਵੀ ਪਹਿਲਾਂ ਸੰਧੂ ਸਾਹਿਬ, ਸਿੰਗੀ ਸੁੰਗੀ ਇਹਦੀ ਵੇਖੋ, ਰਾਜੀ ਬੜੀ, ਪਲੀ ਪੁਲੀ ਬਹੁਤ ਹੈ ਇਧਰ।
ਲਓ ਜੀ। ਸੋ ਲਾਸਟ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਇਹ ਝੋਟੀ ਦਿਖਾਉਣੀ ਸੀ, ਠੀਕ ਆ। ਝੋਟੀ ਬਿਲਕੁਲ ਕੋਈ ਵੀਰ ਉੱਚੇ ਬੱਚੇ ਦੇ ਵਿੱਚ ਮੰਨ ਲਏ, ਕੋਈ ਤਾਜ਼ੀ ਮੰਨ ਲਏ, ਬਾਕੀ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜੱਸ ਇੱਕ ਲਾਸਟ ਦੇ ਵਿੱਚ ਆਪਣੇ ਕੋਲ ਵੀਰ ਇਹ ਹੈਗੀ ਹੈ ਝੋਟੀ।
ਹਾਂਜੀ,
ਇਹ ਸੂਬਾ ਇੱਕ ਤਾਂ ਪਹਿਲਾਂ ਦੱਸ ਦਈਏ ਸੂਬਾ ਕਿੰਨਵਾਂ ਸੂਈ ਹੈ?
ਪਹਿਲਾ ਜੀ।
ਪਹਿਲਾਂ ਨਹੀਂ ਹੈ, ਠੀਕ ਹੈ ਜੀ।
ਹਾਂਜੀ, ਸਿੰਗੀ ਸੁੰਗੀ ਬੜੀ।
ਸਮਾਂ ਇਹਨੂੰ ਕਿੰਨਾ ਕੁ ਹੋ ਗਿਆ?
ਸੂਈ ਨੂੰ ਉਹ ਤੇ ਸੰਧੂ ਸਾਹਿਬ ਮਹੀਨਾ ਆਂਦੇ ਤੇ 1.5 ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ, 1.5 ਮਹੀਨਾ।
ਉਹ ਕੱਟੇ ਨੂੰ ਦੁੱਧ ਬੜਾ ਛੱਡਦੇ ਰਹੇ।
ਮਨਾ ਬੱਚਾ ਪੂਰਾ ਪਲਿਆ ਮਗਰ, ਠੀਕ ਆ।
ਉਹ ਚੋਣ ਪੂਰਾ ਪੂਰਾ ਵੇਖੋ,
ਮਗਰ ਜਿਹੜਾ ਦੋਸਤੋ ਇਹ ਮੇਲ ਕਾਫ ਆ, ਠੀਕ ਆ ਜੀ।
ਅਜੇ ਸਿੰਗ ਨਹੀਂ ਨਿਕਲੇ ਸੰਧੂ ਸਾਹਿਬ ਵੇਖੋ।
ਨਾ ਵੇਖ ਲੈ ਸੰਧੂ ਸਾਹਿਬ, ਸਿੰਘ ਨਹੀਂ ਮੇਰੇ ਪੂਰੇ ਨਿਕਲੇ, ਜੋ ਮਰਜ਼ੀ ਆ।
ਆਹ ਲਓ, ਠੀਕ ਹੈ ਜੀ। ਆਹ ਦੇਖੋ ਮੇਲ ਕਾਫ ਆ ਬੱਚਾ, ਤੁਸੀਂ ਇਹ ਵੇਖ ਲਓ ਦੋਸਤੋ 1.5 ਮਹੀਨੇ ਦਾ ਸੂਆ ਮੰਨ ਸਕਦੇ, ਬਾਕੀ ਸਿੰਗ ਸੁੰਗ ਥੋੜ੍ਹਾ ਜਿਹਾ, ਠੀਕ ਹੈ ਜੀ, ਮਾੜੇ ਨਜ਼ਰ ਹੀ ਆਉਂਦੇ ਪਏ ਹਜੇ, ਠੀਕ ਆ।
ਹਾਂਜੀ, ਮਾੜੇ ਕੋਈ 1.5 ਲਾ ਲੇ, ਕੋਈ 2 ਲਾ ਲੇ ਸੰਧੂ ਸਾਹਿਬ।
ਤੇ ਮਤਲਬ ਕਿ ਇਹਦਾ ਦੁੱਧ ਚੰਗਾ ਛੱਡਿਆ ਹੈ ਨਾ,
ਮਹੀਨੇ 20 ਦਿਨਾਂ ਚ ਸੰਧੂ ਸਾਹਿਬ ਮੈਂ ਦੁੱਧੋਂ ਹੀ ਵੱਧਦੀ ਆ।
ਬਿਲਕੁਲ।
ਹਾਂਜੀ,
ਤੇ ਮਗਰ ਇਹ ਮੇਲ ਕਾਫ ਆ। ਝੋਟੀ ਦੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ। ਪਹਿਲਣ ਝੋਟੀ ਸੂਈ ਆ, ਠੀਕ ਆ ਜੀ।
ਸਿੰਗੀ ਸੁੰਗੀ ਬੜੀ।
ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ।
ਹਾਂਜੀ, ਚੋਣ ਤਾਂ ਐਡੀ ਸੰਧੂ ਸਾਹਿਬ ਪੋਲੀ ਹੈ ਨਾ, ਭਾਵੇਂ ਛੁਡਾਏ ਨਾ ਜਾਵੇ।
ਹਾਈਟ ਮੀਡੀਅਮ ਆ, ਪਰ ਜਿਹੜੀ ਗੁਲਾਈ ਬਿਲਕੁਲ ਗੋਲ ਸਰਾਣੇ ਵਾਂਗੂ ਆਪਾਂ ਕਹਿ ਦਿੰਦੇ ਵੀ ਰਾਜੀ ਇੰਨੀ ਕੁ ਜ਼ਿਆਦੀ ਆ। ਵਜਨ ਵੁਜਨ ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਹਾਂਜੀ,
ਹਾਈਟ ਮੀਡੀਅਮ ਆ, ਕੋਈ ਬਾਹਲੀ ਵੱਡੀ ਹਾਈਟ ਨਹੀਂ, ਹਾਈਟ ਮੀਡੀਅਮ ਆ, ਹੈ ਪੂਰੀ ਗੋਲ ਆ, ਰਾਜੀ ਆ, ਵਜਨ ਵੁਜਨ ਵਾਲੀ ਆ।
ਅੱਛਾ, ਤੇ ਜੱਸ ਭਾਈ, ਸੂਈ ਨੂੰ ਕਿੰਨਾ ਕੁ ਟਾਈਮ ਦੱਸਦਾ ਇਹਨੂੰ?
ਸੂਈ ਨੂੰ 1.5 ਮਹੀਨਾ ਹੋ ਗਿਆ ਸੰਧੂ ਸਾਹਿਬ।
1.5 ਮਹੀਨਾ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਕੁ ਚਵਾ ਦਾਂਗੇ ਘਰੋਂ ਆਪਾਂ?
ਹੁਣ 9 ਕਿਲੋ ਚਵਾ ਦਾਂਗੇ।
9 ਕਿਲੋ।
ਹਾਂਜੀ।
ਠੀਕ ਹੈ ਜੀ। ਤੇ ਭੈਣ ਬਿਲਕੁਲ ਕਈ ਨਾ ਉੱਪਰੀ ਥਾਂ ਤੇ ਆ ਕੇ ਪਸ਼ੂ ਔਰ ਜੀ ਕਰਦਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਪਹਿਲੋਂ ਮਾੜਾ ਜਿਹਾ ਇਹਨੇ ਕੀਤਾ ਹੈ।
ਠੀਕ ਹੈ ਜੀ।
ਹਾਂਜੀ, ਉਹਨਾਂ ਘਰੋਂ ਨਹੀਂ ਬਾਹਰ ਕੱਢੀ, ਹੁਣ ਐਨ ਦੋਵੇਂ ਟਾਈਮ ਬੱਚੇ ਦੇ।
ਆਪਣੇ ਕੋਲ ਆਈ ਨੂੰ ਅੱਜ ਕਿੰਨਵਾਂ ਦਿਨ?
ਅੱਜ ਤੀਜਾ ਡੰਗ ਆ।
ਤੀਜਾ ਦਿਨ।
ਹਾਂਜੀ।
ਠੀਕ ਹੈ ਜੀ।
ਜਿੱਦਣ ਚੋ ਕੇ ਲਿਆਏ ਉਦਣ ਸਾਰਾ 6 ਕਿਲੋ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆ ਠੀਕ ਆ। ਅੱਛਾ ਜੱਸ ਭਾਈ, ਇੱਕ ਅਗਲੀ ਆਪਣੇ ਕੋਲ ਇਹ ਵੈੜ ਵਿਕਾਊ ਆ HF breed ਦੇ ਵਿੱਚ।
ਹਾਂਜੀ ਹਾਂਜੀ, ਬੈਠ ਜੇ। ਹਾਂਜੀ ਹਾਂਜੀ, HF ਜੀ।
ਅੱਛਾ, ਇਹਦਾ ਕੀ ਰਿਕਾਰਡ ਹੈਗਾ, ਡਿਟੇਲ ਕੀ ਹੈ?
ਦੂਜਾ ਸੂਆ, ਦੂਜਾ ਸੂਆ, ਪਹਿਲੇ ਸੂਏ 15 14, 15 14 ਕਿਲੋ ਭਰਿਆ ਜੀ।
ਪਹਿਲਣ ਨੇ, ਹੁਣ ਦੂਜਾ ਸੂਆ
ਹਾਂਜੀ, ਹੁਣ ਦੂਜੇ ਸੂਏ ਵੀ ਇਸ ਟਾਈਮ ਵੀ 15 ਕਿਲੋ ਦੁੱਧ ਇਹਦੇ ਸਾਲੇ ਤਿਆਰ ਆ ਜੀ।
ਆ। ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਦੋਵੇਂ ਨੂੰ 6 ਤੋਂ 7 ਦਿਨ ਹੋ ਗਏ ਆ ਜੀ।
ਇੰਨੇ ਕੁ ਦਿਨ ਸੰਧੂ ਸਾਹਿਬ ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਲਓ ਜੀ, 6-7 ਦਿਨ ਦਾ ਸਮਾਂ ਬਾਈ ਦੱਸਣ ਡਿਆ, ਠੀਕ ਆ।
ਤੇ ਫਿਰ ਠੰਡੀ ਧੀਰੀ ਬੜੀ, ਇਹ ਨਹੀਂ ਮੰਨ ਲਾ ਛੜ ਮਾਰ ਦੂਗੀ, ਉਹ ਕਰ ਦੂਗੀ, ਜੋ ਕਰ ਦੂ।
ਤੇ ਮਗਰ ਬੱਚਾ, ਆਰਡਰ ਵੇਖੋ ਦੋਸਤੋ, ਬਿਲਕੁਲ ਇੱਕ ਬਲੈਡਰ ਵਾਂਗੂ ਆ, ਫੁੱਟਬਾਲ ਜਿੱਡਾ ਲੇਵਾ ਬਣਾਈ ਖੜੀ ਆ।
ਹਾਂਜੀ, ਵੇਖਿਓ।
ਤੇ ਚਵਾਈ ਦਾ ਵੈਸੇ ਸਮਾਂ ਥੋੜਾ ਜਿਹਾ ਆਪਣੇ ਬਿਲਕੁਲ ਕਵਰੇਜ ਕਰਕੇ
ਹਾਂਜੀ,
ਇਹਨੂੰ
ਲੇਟ ਕੀਤਾ ਦੋਸਤੋ। ਬਾਕੀ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ।
ਵੇਖੋ,
5-7 ਦਿਨਾਂ ਦੀ ਸੂਈ ਹੈ। ਬਾਕੀ ਆਰਡਰ ਦੀ ਕੁਆਲਿਟੀ ਵਿਖਾਉਣੇ ਤੁਹਾਨੂੰ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ,
ਕੋਈ ਰਹਿੰਦੇ ਰਹਿੰਦੇ ਫਿਰ ਇਹ ਨਹੀਂ ਸੰਧੂ ਸਾਹਿਬ ਛੜ ਮਾਰ ਦੂਗੇ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਥਣ ਵੀ ਫਿਰ ਮੁੱਠੀ ਵਾਲਾ।
ਹਾਂ ਆਹ ਦੇਖੋ, ਆਹ ਲਓ ਜੀ, ਠੀਕ ਆ। ਬਿਲਕੁਲ ਸੁਰਖ ਗੁਲਾਬੀ ਜਿਹੜੇ ਦੋਸਤੋ ਥਣ ਦਾ, ਠੀਕ ਆ। ਤੇ ਬਿਲਕੁਲ ਫਾੜੀ ਵਾਲਾ ਚੱਡਾ।
ਹਾਂਜੀ,
ਤੇ 5-6 ਦਿਨਾਂ ਦੀ ਸੂਈ ਹੈ। ਜੱਸ, ਕਿੰਨਾ ਕੁ ਦੁੱਧ ਹੁਣ ਜਿਹੜਾ ਹਾਜ਼ਰ ਜਣਾ ਚਵਾਵਾਂਗੇ?
ਹੁਣ ਜਿਹੜਾ ਹਾਜ਼ਰ ਆ ਜੀ, ਜਿਹੜਾ ਮਿੰਤੀ ਵਾਲਾ 15 ਕਿਲੋ ਦੁੱਧ ਹੋਊ ਤਿਆਰ।
ਹਾਂ, 15 ਕਿਲੋ, ਠੀਕ ਆ।
ਹਾਂਜੀ, ਭਾਵੇਂ ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ ਜੀ, ਮੈਂ 15 ਕਿਲੋ ਅਜੇ ਵਧੂਗੀ, ਘਟਦੀ ਨਹੀਂ ਜੀ।
ਐਨ 15 ਕਿਲੋ ਤਾਂ ਜਿੱਡੀ ਵਹਿੜ ਇਹਨੂੰ ਕਰਨਾ ਚਾਹੀਦਾ 18-20 ਤੈਨੂੰ ਕੀ ਜਾਂਦਾ।
ਹਾਂਜੀ ਹਾਂਜੀ, 18 ਤੇ ਮਾਮੂਲੀ ਜੀ ਗੱਲ ਹੈ ਜੀ, ਜੇ ਜ਼ਿਆਦਾ ਸੇਵਾ ਹੋਈ ਤਾਂ 20 ਵੀ ਹੋ ਸਕਦਾ ਕੋਈ।
ਬਿਲਕੁਲ।
ਹਾਂਜੀ,
ਨਾ ਲਓ ਜੀ, ਲਓ ਜੀ, ਠੀਕ ਆ। ਸੋ HF breed ਦੇ ਵਿੱਚ ਦੋਸਤੋ ਜਿਹੜੀ ਇਹ ਤੁਹਾਨੂੰ ਆਪਾਂ ਵਹਿੜ ਦਿਖਾ ਰਹੇ ਹਾਂ। ਸੋ ਦੂਜੇ ਸੂਬੇ ਦੋਸਤੋ ਸੂਈ ਆ, ਠੀਕ ਆ, ਦੂਜੇ ਸੂਬੇ ਸੂਈ ਆ। ਚਾਲ ਹਵਾਨੇ ਦੀ ਕੁਆਲਿਟੀ ਪੂਰੀ ਆ, ਵੇਖ ਕੇ ਚੈੱਕ ਕਰੋ। ਥੋੜਾ ਤੋਰ ਲੋ ਅੱਗੇ ਜੀ, ਆ ਲਓ, ਲੈ ਜੀ। ਥਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ ਆਪਾਂ ਕਹਿ ਦਿੰਦੇ ਵੀ ਬਿਲਕੁਲ ਮੁੱਠੀ ਥਣ ਆ। ਚਵਾਈ ਕਰੋਗੇ ਦੋਸਤੋ ਤੇ ਮੁੱਠੀ ਨਾਲ ਮੁੱਠੀ ਨਹੀਂ ਭਿੜਦੀ, ਗੂਠੇ ਨਾਲ ਗੂਠਾ ਨਹੀਂ ਟੱਚ ਹੁੰਦਾ। ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ, ਬਿਲਕੁਲ ਇੱਕ ਫੁੱਟਬਾਲ ਜਿਹੜਾ ਲੇਵਾ ਆਰਡਰ ਬਣਾਇਆ।
ਲੈ ਕੇ ਸੰਧੂ ਸਾਹਿਬ
ਹਾਂਜੀ ਹਾਂਜੀ,
ਬਸ ਕੁਛ ਨਹੀਂ ਆਉਂਦਾ ਕੈਮਰੇ ਤੋਂ ਬੜਾ ਡਰਦੀ ਸੰਧੂ ਸਾਹਿਬ।
ਕੋਈ ਗੱਲ ਨਹੀਂ, ਆਪਾਂ ਪਸ਼ੂ ਕਰਦਾ ਜੀ, ਡਰਦੇ ਹੀ ਅਕਸਰ।
ਇਹਨੂੰ ਨਾ ਉਧਰ ਖੜ ਕੇ ਚਵਾ ਲਈ
ਤੇ ਨਾ ਤੇ ਕੋਈ ਨਹੀਂ
ਹੌਲੀ ਹੌਲੀ ਤੋਰ ਥੋੜੀ।
ਤੋਰਾ ਕਰੀ ਫਿਰ
ਨਹੀਂ ਨਹੀਂ, ਗਾੜੀਆਂ ਫੜਨਾ।
ਕੀ ਆ ਨਾ ਕੈਮਰੇ ਤੋਂ।
ਕੋਈ ਨਾ ਕੋਈ ਨਾ, ਲਿਆਓ ਜੀ, ਥੋੜਾ ਅੱਗੇ ਨੂੰ ਤੋਰ ਕੇ ਘੁਮਾ ਲਿਓ, ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨਹੀਂ, ਖੁੱਲਾ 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 ਖੁੱਲਾ।
ਆ ਲਿਓ, ਮੋੜ ਦਿਓ ਬਈ ਪ੍ਰਤਾਪ ਸਿੰਘ। 15 ਕਿਲੋ ਦੋਸਤੋ ਬਿਲਕੁਲ ਅੱਜ ਚੌਥੇ ਪੰਜਵੇਂ ਦਿਨ ਦੀ ਸੂਈ ਦੇ ਥੱਲੇ 15 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ। ਸੋ ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਆ, ਠੀਕ ਹੈ, ਬਖੂਬੀ ਢੰਗ ਨਾਲ ਤੁਸੀਂ ਵੀ ਕਰ ਸਕਦੇ ਜੇ। ਥੱਲੇ ਬੱਚਾ ਜਿਹੜਾ ਹੈਗਾ ਮਗਰ ਮੇਲ ਕਾਫ, ਠੀਕ ਹੈ। ਅੱਛਾ ਜੱਸ ਬਾਈ, ਚਵਾ ਪਸਮਾ ਬਿਲਕੁਲ ਐਨ ਵਰਦੀ ਆ।
ਹਾਂਜੀ, ਮੈਂ ਨਾ ਇੱਕ ਨੰਬਰ ਆ ਜੀ, ਭੂਰ ਛੱਟਾ ਨਾ ਐ ਪੋਲੀ।
ਠੀਕ ਹੈ, ਠੀਕ ਹੈ ਭਰਾ।
ਹਾਂਜੀ, ਮੁੱਲ ਕਰਨ ਭਾਵੇਂ 60 ਕਰ ਲਈਏ, ਇਹ 55,000 ਦੀ ਦੇ ਦਾਂਗੇ,
ਤੇ ਕੀ ਮੁੱਲ ਰਹੂਗਾ ਇਹਦਾ? ਹਾਂ, ਲੈਣ ਦੇਣ ਹਾਂ ਨਾਲ ਹੀ ਗੱਲਬਾਤ ਹੀ। 55
50 ਦੀ ਦੇ ਦੇ।
50 ਦੀ ਦੇ ਦਾਂ ਪੂਰੇ।
50 ਦੀ।
ਹਾਂਜੀ,
ਲਓ ਵੀ 50 ਦੀ ਦੋਸਤੋ ਬਿਲਕੁਲ ਸਾਫ ਸੁਥਰੀ ਵੈੜ, ਠੀਕ ਹੈ ਜੀ, 50,000 ਲੈਣ ਦੇਣ ਮੁੱਲ।
ਨਿੱਕੀਆਂ ਨਿੱਕੀਆਂ ਵੱਛੀਆਂ ਦਾ ਹੀ ਲੋਕੀ 60 60 65 65 ਹਜ਼ਾਰ ਕਰੀ ਜਾਂਦੇ ਆ, ਐਣੀਆਂ ਐਣੀਆਂ ਥੱਲੇ ਲੱਥੀਆਂ ਹੁੰਦੀਆਂ।
ਨਹੀਂ ਕੋਈ ਸ਼ੱਕ ਨਹੀਂ ਬਾਈ, ਤੁਸੀਂ ਵੇਖਦੇ ਹੋ, ਚਲੋ ਆਪਾਂ ਵੀ ਸਾਰੀ ਦਿਹਾੜੀ ਦੇਖੀਦਾ, ਭੈਣ ਭਰਾ ਸਾਰੇ ਵੇਖਦੇ ਆ ਪਸ਼ੂ ਦੀ ਕੁਆਲਿਟੀ।
ਹਾਂਜੀ ਹਾਂਜੀ, ਤੁਸੀਂ ਸਾਰੀ ਦਿਹਾੜੀ ਰਹਿੰਦੇ ਇਸੇ ਕੰਮ 'ਚ ਹੀ, ਤੁਹਾਨੂੰ ਵੀ ਪਤਾ ਹੀ ਆ ਕਿੰਨੇ ਦੀ ਵੱਛੀ ਆ ਜੀ।
ਬਾਕੀ ਸੰਧੂ ਸਾਹਿਬ ਚੌਗੀ ਵੱਛੀ ਆ ਮੂੰਹੋਂ, ਤੇ ਦੁੱਧ ਵੀ ਦਊਗੀ ਵੱਛੀ 20 ਕਿਲੋ ਦੇ ਲਾਗੇ ਬੰਨੇ ਚਵਾਊਗੀ, ਇਹ ਨਹੀਂ ਵੀ ਨਾ ਚਵਾਊਗੀ।
ਹਾਂ
ਆ ਵੇਖੋ ਉਹ ਗੜੀ ਨਿਕਲੇ ਕਿ ਝੰਬੂ ਦਾ ਬੜਾ ਕਰਦੀ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਵੇਖੋ,
ਆ ਲਓ ਜੀ, ਠੀਕ ਆ,
ਇਹ ਨਹੀਂ ਵੀ ਦੁੱਧ ਨਾ ਚਵਾਊ, ਵੱਛੀ ਦੁੱਧ ਵਾਲੀ ਆ।
ਬਿਲਕੁਲ ਬਿਲਕੁਲ।
ਹਾਂ,
ਅੱਜ ਤਾਂ ਜਿਵੇਂ ਨਹੀਂ ਉਹ ਡਿਸਕਵਰੀ ਚੈਨਲ ਦੇ ਉੱਤੇ ਸੱਪਾਂ ਦੇ ਮੂੰਹ ਦੇ ਵਿੱਚ ਵੜ ਵੜ ਕੇ ਕੈਮਰਾ ਮਾਰਦੇ, ਉਹ ਗੱਲਬਾਤ ਹੈ।
ਹਾਂਜੀ,
ਉਹ ਗੱਲ ਬਣ ਗਈ ਸੰਧੂ ਸਾਹਿਬ ਆਪਣੇ ਨਾਲ।
ਹਨੇਰਾ ਹੋ ਗਿਆ ਸੰਧੂ ਸਾਹਿਬ ਤਾਂ ਕਰਕੇ।
ਅੱਛਾ ਅੱਛਾ ਜੱਸ ਬਾਈ, ਇਹਦਾ ਫਿਰ ਮੁੱਲ 50,000 ਲੈਣ ਦੇਣ ਹਾਂ ਨਾ ਹੀ ਆ।
ਹਾਂਜੀ
ਠੀਕ ਆ ਵੀ ਦੋਸਤੋ, 50,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂ, ਠੀਕ ਆ।
ਹਾਂਜੀ, ਕੋਈ ਨਹੀਂ ਕਰ ਦਾਂਗੇ ਮਾਨ ਤਾਨ ਕੋਈ ਵੀਰ ਭੈਣ ਭਰਾ।
ਥੋੜਾ ਬਹੁਤਾ ਰੱਸਾ ਛੜਾਈ, ਕੋਈ ਪਿਆਰ ਮੁਹੱਬਤ ਆ, ਉਧਰਲੇ ਪਾਸੋਂ ਢਿੱਲ ਨਹੀਂ ਕਰਦੇ ਵੀਰ, ਜ਼ਰੂਰ ਵਿੱਚੋਂ ਹੋਰ ਵੀ ਕੋਈ ਹੋਈ ਗੁੰਜਾਇਸ਼ ਉਹ ਕੱਢ ਦੇਣਗੇ।
ਹਾਂਜੀ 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 ਹਾਂਜੀ, ਕਰੀ ਦੀ। ਹਾਂਜੀ, ਲੋਕੀ ਉਹਦਾ 100 ਰੁਪਈਆ ਛੋਟ ਕਰਦੇ, ਆਪਾਂ ਸੰਧੂ ਸਾਹਿਬ 500-500 ਛੋਟ ਹੀ ਕਰੀ ਦੀ।
ਲਓ ਜੀ, ਇਸ ਤੋਂ ਵੱਧ ਹੋਰ ਕੀ ਚਾਹੀਦਾ, ਵੇਖੋ ਜੀ, ਠੀਕ ਆ।
ਧਾਰਾਂ ਮਾਰ ਕੇ ਭਾਵੇਂ ਵਿਖਾ ਦੋ ਸੰਧੂ ਸਾਹਿਬ।
ਲਓ ਵੀ ਦੋਸਤੋ, ਠੀਕ ਆ ਵੀ ਠੰਡੀ ਧੀਰੀ ਇੰਨੀ ਕਾ ਦੇਖੋ, ਠੀਕ ਆ।
ਨਹੀਂ ਵਿਖਾ ਦੇ, ਅਗਲਾਂ ਦਾ ਖਣੀ ਭੱਜੀ ਜਾਂਦੀ ਖਣੀ ਕਿਸ ਤਰ੍ਹਾਂ ਦੀ, ਜੇ ਠੰਡੀ ਬੜੀ ਆ।
ਇਹ ਨਹੀਂ ਵੰਗਾ ਪਾਉਣ ਦੀ ਲੋੜ ਕੋਈ, ਵੇਖ ਚਵਾਂ ਥਣਾਂ ਦਾ ਰਾਹ ਪੂਰਾ ਆਊਗਾ।
ਲਓ ਜੀ, ਠੀਕ ਆ। ਸੋ ਇਹ ਦੋਸਤੋ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਸੀ, ਠੀਕ ਆ।